ਮੈਂ ਤੇ ਨਾ ਤੰਗ ਆ ਗਈ ਨਾ ਮਾਂ ਪੁੱਤਾਂ ਦੀ ਖਿੱਚ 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 ਤੋਂ। ਮੈਨੂੰ ਗੁੱਸਾ ਹੀ ਚੜ ਚੜ ਜਾਂਦਾ ਵਾ। ਮੇਰਾ ਵਸ ਚਲੇ ਨਾ ਇਹ ਬੁੱਢੀ ਨੂੰ ਮੈਂ ਬਿਰਧ ਆਸ਼ਰਮ ਛੱਡ ਕੇ ਆਵਾਂ। ਮੇਰਾ ਨੀਗਾ ਜੀ ਕਰਦਾ ਨੂੰ ਘਰ 'ਚ ਰੱਖਣ ਵਾਸਤੇ। ਸਾਰਾ ਦਿਨ ਮੰਜੇ ਤੇ ਬੈਠੀ ਚਾਦਰਾਂ ਹੀ ਗੰਦੀਆਂ ਕਰਦੀ ਰਹਿੰਦੀ ਆ। ਕਦੀ ਕੋਈ ਚਾਦਰ ਵਿਛਾ ਦੋ, ਕਦੀ ਕੋਈ ਚਾਦਰ ਵਿਛਾ ਦੋ। ਹੈਂ, ਜੇ ਭਾਂਡੇ ਯਾਰ ਸਾਰਾ ਦਿਨ ਪਾਣੀ ਪੀ ਪੀ ਕੇ ਜੂਠੇ ਕਰਦੀ ਰਹਿੰਦੀ ਆ। ਉਹ ਫਲਾਣਿਆ ਮੈਨੂੰ ਪਾਣੀ ਦੇ ਜਾ, ਉਹ ਢਮਕਾਣਿਆ ਮੈਨੂੰ ਪਾਣੀ ਦੇ ਜਾ। ਪਤਾ ਨਹੀਂ ਪੋਟ ਹੀ ਸੜੀ ਰਹਿੰਦੀ ਆ ਬੁੱਢੀ ਦੀ। ਇੱਕ ਤੇਰਾ ਮੁੰਡਾ ਵਾ ਨਾ, ਅੰਦਰ ਵੜ ਕੇ ਪਲਾਲ ਕਰਦਾ ਰਹਿੰਦਾ, ਮਾਂ ਏਦਾਂ, ਮਾਂ ਏਦਾਂ। ਇਹਨੂੰ ਹਲੋ ਘਰ ਮਾਂ ਦੇਖਦੀ ਆ। ਹਾਂ, ਮੇਰਾ ਤੇ ਜੀਣਾ ਹੀ ਹਰਾਮ ਕਰਕੇ ਰੱਖਿਆ ਇਸ ਟੱਬਰ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੇਰਾ ਵੀ ਜੀ ਕਰਦਾ ਕਿਤੇ ਜਾਣ ਨੂੰ। ਮੈਂ ਤੇ ਘਰੋਂ ਨਿਕਲ ਤੋਂ ਵੀ ਤੰਗ ਹੋਈ ਆ, ਨਾ ਮੈਂ ਕਿਤੇ ਜਾ ਸਕਦੀ ਆ, ਨਾ ਕਿਤੇ ਆ ਸਕਦੀ ਆ। ਅੱਜ ਕਰਦੀ ਆ ਮਨਜਿੰਦਰ ਨਾਲ ਗੱਲ ਵੀ ਮੇਰਾ ਵੀ ਜੀ ਕਰਦਾ, ਮੇਰੇ ਵੀ ਪੇਕੇ ਹੈਗੇ ਆ, ਮੈਂ ਵੀ ਜਾਣਾ ਵਾ। ਮੈਂ ਠੇਕਾ ਨਹੀਂ ਲਿਆ ਤੇਰੀ ਮਾਈ ਦਾ, ਸਾਂਭਣੀਆਂ ਤਾਂ ਸਾਂਭ, ਨਹੀਂ ਸਾਂਭਣੀ ਤੇ ਨਾ ਸਾਂਭ।
ਚੰਗਾ ਬੀਜੀ, ਤੁਸੀਂ ਕਰੋ ਰੈਸਟ ਹੈ, ਸ਼ਾਮ ਤੱਕ ਮੈਂ ਤੁਹਾਡੀ ਦਵਾਈ ਲੈ ਆਉਣਾ ਫਿਰ। ਆਹ
ਆ ਗੱਲ ਸੁਣਿਓ ਜਰਾ ਕਿ ਮੇਰੀ।
ਹਾਂ ਦੱਸ।
ਨਾ ਮਾਂ ਦਾ ਬੜਾ ਚੇਤਾ ਵਾ ਵੀ ਬੀਜੀ ਤੁਹਾਡੀ ਦਵਾਈ ਮੁੱਕ ਗਈ, ਦਵਾਈ ਲਿਆ ਦੂੰਗਾ। ਹੈ ਬੀਜੀ ਹੁਣ ਆਹ ਖਾ ਲਓ, ਬੀਜੀ ਹੁਣ ਆਹ ਪੀ ਲਓ। ਤੇ ਨਾ ਮੈਂ ਕੀ ਗੱਲ ਵਾਧੂ ਘਾਟੂ ਆ ਵੀ ਮੇਰਾ ਕਦੀ ਚੇਤਾ ਹੀ ਨਹੀਂ ਆਉਂਦਾ ਤੁਹਾਨੂੰ?
ਨਹੀਂ ਮੇਰੀ ਗ- ਨਹੀਂ ਮੇਰੀ ਗੱਲ ਸੁਣ, ਬਿਮਾਰ ਬੀਬੀ ਹੈ ਕਿ ਤੂੰ ਆ? ਹੈ ਤੈਨੂੰ ਮੈਂ ਪੁੱਛਾਂ?
ਤੇ ਕੀ ਗੱਲ ਆ, ਜਿਹੜਾ ਬਿਮਾਰ ਹੋਵੇ ਉਹਨੂੰ ਪੁੱਛੀਦਾ ਵਾ, ਦੂਜੇ ਦੇ ਵਿੱਚ ਕੋਈ ਜਾਨ ਨੀ ਗੀ।
ਤੇ ਮੂੰਹ 'ਚ ਮਹਾਰਾਜ ਨੇ ਏਡੀ ਲੰਮੀ ਜ਼ਬਾਨ ਦਿੱਤੀ ਆ ਬੋਲਣ ਵਾਸਤੇ, ਠੀਕ ਆ? ਇਹਦਾ ਇਸਤੇਮਾਲ ਕਰਿਆ ਕਰੋ ਵੀ ਮੈਨੂੰ ਆਹ ਗੱਲ ਵਾ ਤੇ ਮੈਨੂੰ ਦਵਾਈ ਲੈ ਕੇ ਦਿਓ।
ਜਦੋਂ ਮੈਂ ਜ਼ੁਬਾਨ ਦਾ ਇਸਤੇਮਾਲ ਕਰਨੀ ਆ ਨਾ, ਫੇਰ ਬੜੀ ਤੰਗੀ ਹੁੰਦੀ ਤੁਹਾਨੂੰ ਸਾਰੀ, ਚੰਗਾ? ਉਦੋਂ ਤੁਹਾਡਾ ਸਿਰ ਘੁੰਮਣ ਡਿਆ ਪੈਂਦਾ ਵਾ।
ਤੰਗੀ ਹੁੰਦੀ ਇੱਥੇ। ਉਹ ਗੱਲ ਦੱਸ ਯਾਰ।
ਫੇਰ ਕਹਿੰਦੇ ਜ਼ੁਬਾਨ ਘੱਟ ਚਲਾਇਆ ਕਰ। ਮੈਨੂੰ ਤੁਸੀਂ ਕਿਸੇ ਪਾਸੇ ਨਹੀਂ ਜੀਣ ਦਿੰਦੇ, ਮੈਂ ਕਿਹੜੇ ਖੂਹ 'ਚ ਪੈ ਕੇ ਮਰ ਜਾ।
ਚੰਗੀ ਭਲੀ ਤੇ ਹੈਗੀ, ਜੀਣ ਤੈਨੂੰ ਕਿਉਂ ਨਹੀਂ ਦਿੰਦਾ ਹੈ? ਰੋਟੀ ਪਾਣੀ ਤੋਂ ਤਿੰਨ ਟਾਈਮ ਖਾਣ ਨਹੀਂ ਆ, ਸਾਰੇ ਕੰਮ ਤੇਰੇ ਵਧੀਆ ਹੋਣ ਡੇ, ਤੂੰ ਐਵੇਂ ਜਾਣ ਕੇ ਨਹੀਂ ਤੰਗ ਹੋਣਾ।
ਮੈਂ ਜਾਣ ਕੇ ਤੰਗ ਨਹੀਂ ਹੋਣ ਡਈ। ਜਾਂ ਤਾਂ ਕੋਈ ਕੰਮ ਕਰਨ ਵਾਸਤੇ ਬੁੱਢੀ ਲਾ ਲਓ, ਨਹੀਂ ਤੇ ਮੇਰੇ ਕੋਲ ਨਹੀਂ ਜੇ ਕੰਮ ਕਰ ਹੁੰਦਾ ਕੋਈ ਵੀ। ਮੇਰੇ ਵੀ ਭੈਣ ਭਰਾ ਵਾ, ਮੇਰਾ ਵੀ ਜੀ ਕਰਦਾ ਕਿਤੇ ਜਾਣ ਨੂੰ। ਉਹ ਤੁਸੀਂ ਤੇ ਗੰਦ ਪਾਇਆ ਵਾ, ਬੀਬੀ ਨੂੰ ਤਾਂ ਕਰ ਲਓ, ਬੀਬੀ ਨੂੰ ਠਾਹ ਕਰ ਲਓ, ਬੀਬੀ ਨੂੰ ਲੰਮੇ ਪਾ ਲਓ। ਹੱਦ ਹੋ ਗਈ ਆ।
ਉਹ ਮੇਰੀ ਗੱਲ ਸੁਣ ਲਾ, ਪ੍ਰਮਾਤਮਾ ਗਾੜੀ ਨਾ ਹੱਥ ਜੋੜਿਆ ਕਰ, ਸੱਚੇ ਪਾਤਸ਼ਾਹ ਇਹੋ ਜਿਹਾ ਕੰਮ ਕਿਸੇ ਦੇ ਨਾ ਬਣੇ ਤਾਂ ਠਾਂ ਕਰਨ ਵਾਲਾ। ਕਿਸੇ ਦਾ ਜੀ ਕਰਦਾ ਵਾ ਹੈ ਵਾਜਾ ਮਾਰ ਕੇ ਤੇ ਮੇਰਾ ਪਾਸਾ ਥਲ ਤੇ ਮੇਰੇ ਚਲਾ ਦੋ, ਮੈਨੂੰ ਗਾਂਹ ਪਿਛਾਂਹ ਕਰ ਦੋ।
ਮੈਂ ਤਾਂ ਨਾ ਤੰਗ ਆ ਗਈ ਆ ਤੁਹਾਡੀ ਮਾਤਾ ਤੋਂ।
ਚੁੱਪ ਕਰਕੇ ਤੇ ਬਿਰਧ ਆਸ਼ਰਮ ਛੱਡ ਆਓ ਇਹਨੂੰ।
ਉਹ ਮੇਰੀ ਗੱਲ ਸੁਣ ਲੈ, ਮੈਂ ਚਪੇੜ ਮਾਰਨੀ ਬੂਥੇ ਤੇ, ਕਰਦੀ ਕੀ ਫਿਰਦੀ ਆ। ਤੂੰ ਜਾਣਾ ਸੌ ਵਾਰੀ ਚੱਲ ਜਾ, ਮਾਂ ਮੈਨੇ ਰਹਿਣਾ ਇੱਥੇ, ਤੈਨੂੰ ਦੱਸਾਂ ਗੱਲ ਹੈ। ਤੂੰ ਚੱਲ ਜਾ ਕਿਤੇ ਜਾਣਾ ਤੇ, ਜਾਂ ਤੇ ਨਾ ਤੂੰ ਵੀ ਕਿਤੇ ਡਿੱਗ ਕੇ ਤੇ ਲੱਤ ਲੁੱਤ ਤੜਾ ਲਾ ਤੇ ਤੇਰੀ ਵੀ ਸੇਵਾ ਇਸ ਤਰ੍ਹਾਂ ਹੀ ਹੋਇਆ ਕਰੂ, ਤੈਨੂੰ ਵੀ ਦਵਾਈਆਂ ਉੱਥੇ ਬੈੱਡ ਤੇ ਮਿਲਿਆ ਕਰਨਗੀਆਂ, ਠੀਕ ਆ? ਉਹ ਲੋਕੀ ਤੇ ਸੁੱਖਣਾ ਸੁੱਖਦੇ ਫਿਰਦੇ ਸੱਚੇ ਪਾਤਸ਼ਾਹ ਵੀ ਜ਼ਿੰਦਗੀ ਦਿੱਤੀ ਸੋਹਣੀ ਬਤੀਤ ਕਰਾਵੀਂ। ਪਤਾ ਨਹੀਂ ਤੇਰਾ ਦਿਮਾਗ ਕਿਸ ਤਰ੍ਹਾਂ ਦਾ ਗਧਾ ਵਾ ਹੈ।
ਕੋਈ ਗੱਲ ਨਹੀਂ, ਮੇਰਾ ਦਿਮਾਗ ਕਦਾ ਹੀ ਚੰਗਾ ਵਾ, ਠੀਕ ਆ ਨਾ? ਤੇ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਓ, ਅੱਜ ਮੈਂ ਜਾਣਾ ਜੇ ਆਪਣੇ ਪੇਕੇ, ਮੈਨੂੰ ਕੋਈ ਨਹੀਂ ਡੱਕ ਸਕਦਾ।
ਨਹੀਂ ਪੇਕੇ ਜਾਣਾ ਤੇ ਸਾਰੇ ਜੀਆਂ ਦਾ ਕਪੱਤ ਕਰਕੇ ਜਾਣਾ ਵਾ ਹੈ? ਜਾਣਾ ਤੇ ਜਾ ਦਫਾ ਹੋ।
ਤੇ ਉਹ ਜਿਹੜਾ ਡੋਲਾ ਅੰਦਰ ਪਾਇਆ ਵਾ, ਉਹਨੂੰ ਕਿਹਨੇ ਸਾਂਭਣਾ ਵਾ?
ਕੋਈ ਗੱਲ ਨਹੀਂ, ਸਾਂਭ ਲਾਂਗੇ, ਜਿੱਥੇ ਅੱਗੇ ਇੰਨਾ ਕਰਨੇ ਹੋਰ ਕਰ ਲਾਂਗੇ, ਮਾਸਾ ਉੱਥੇ ਕਿਉਂ ਡਿਆ ਵਾ?
ਲੰਗਰ ਪਾਣੀ ਮੈਂ ਦਿੱਤਾ ਜੇ ਪਕਾ, ਤੇ ਮੈਂ ਹੁਣ ਤਿਆਰ ਹੋ ਕੇ ਤੇ ਬੱਸੇ ਬਹਿ ਚੱਲੀ ਆ, ਠੀਕ ਵਾ ਨਾ? ਪੁੱਤ ਸਾਂਭੇ ਜਾਂ ਪੋਤੇ ਸਾਂਭਣ, ਮੈਂ ਠੇਕਾ ਨਹੀਂ ਲਿਆ ਹੁਣ।
ਉਹ ਜਾ ਜਾ, ਤੇਰੇ ਗਾੜੀ ਜੋੜੇ ਹੱਥ। ਤੂੰ ਭਲਾ ਵੇਖੀ ਹੁਣ ਮੇਰੇ ਘਰ ਦਾ ਕੰਮ ਚੱਲਦਾ ਚੱਲਦਾ ਨੀ ਤੇਰੇ ਜਾਣ ਤੋਂ ਮਗਰੋਂ ਕਿ ਨਹੀਂ?
ਕੋਈ ਨਹੀਂ, ਤੁਹਾਨੂੰ ਹੁਣ ਮੈਂ ਸੌਖੇ ਕਰ ਹੀ ਜਾਨੀ ਆ, ਚੱਲੀ ਅੱਜ ਮੈਂ।
ਪਤਾ ਨੀ ਕੀ ਪਹਾੜ ਸਿਰ ਤੇ ਥੰਬਿਆ ਵਾ, ਪਤਾ ਨਹੀਂ ਗੱਲਾਂ ਕਿੱਥੋਂ ਕਿਤਨਾ ਕਰਦੀ ਏ ਹੈ। ਮੂੰਹ ਨਹੀਂ ਆਪਣਾ ਵੇਂਦੀ, ਮੈਂ ਪੇਕੇ ਚੱਲੀ ਆਂ, ਪੇਕੇ ਚੱਲੀ ਆਂ। ਪੇਕੇ ਜਾ ਕੇ ਨੀ ਸੁੱਖ ਜਾਰਨੀ ਆ, ਉੱਥੇ ਵੀ ਜਾ ਕੇ ਕਦੀ ਭਰਜਾਈ ਨੂੰ ਆਉਂ ਤੇ ਕਦੀ ਉਹ ਤੇ ਕਦੀ ਫਲਾਣ ਗੱਲ। ਚੰਗੀ ਸਿਰ ਤੇ ਸਵਾਹ ਪਏ, ਮੈਂ ਤੇ ਕਹਿੰਦਾ ਮਹਾਰਾਜ ਸਿਰ ਸਿਰ ਤੇ ਚੱਲੀ ਆ ਪੇਕੇ ਇੱਥੇ।
ਚੱਲ ਜੇ ਮੇਰੀ ਇਸ ਘਰ ਵਿੱਚ ਕਦਰ ਨਹੀਂ ਨਾ ਹੈਗੀ ਤੇ ਮੈਂ ਵੀ ਅੱਜ ਆਪਣੇ ਪੇਕੇ ਚੱਲ ਜਾਣਾ ਵਾ। ਪਰ ਮੈਂ ਪੇਕੇ ਰਹਿ ਨਹੀਂ ਨਾ ਸਕਦੀ, ਮੇਰੀ ਭਰਜਾਈ ਨੇ ਗੱਲਾਂ ਕਰਨੀਆਂ ਵਾ ਵੀ ਸੱਸ ਵਾ ਮਗਰ ਬਿਮਾਰ, ਨਾਲੇ ਨਿਆਣੇ ਆ ਤੇ ਛੱਡ ਕੇ ਰਹੀ ਕਿਉਂ। ਚੱਲ ਕੋਈ ਨਹੀਂ, ਸਾਰਾ ਦਿਨ ਤੇ ਕੱਢ ਕੇ ਆਉਂਗੀ ਨਾ। ਜਦੋਂ ਸਾਰਾ ਦਿਨ ਮੈਂ ਕੱਢਿਆ ਨਾ ਉੱਥੇ ਤੇ ਮਗਰੋਂ ਲੰਗਰ ਨਾ ਮਿਲਿਆ ਇਹਨਾਂ ਨੂੰ ਖਾਣ ਨੂੰ ਤੇ ਨਾਲੇ ਮਾਈ ਨੂੰ ਨਾ ਮਿਲਿਆ ਘੜੀ ਘੜੀ ਪਾਣੀ, ਤੇ ਵੇਖੀ ਕਿੱਦਾਂ ਤਰਲੇ ਲੈਂਦੇ ਆ। ਚੱਲ ਜੀਵਨ, ਅੱਜ ਤੇ ਮੈਂ ਜਾਣਾ ਹੀ ਜਾਣਾ, ਨਾਲੇ ਪੇਕੇ ਗਈ ਨੂੰ ਵਾਹਵਾ ਦਿਨ ਹੋ ਗਏ ਆ, ਨਾਲੇ ਮਿਲ ਗਿਲ ਆਉਂਦੇ ਆ ਤੇ ਨਾਲੇ ਜਰਾ ਕੁ ਨਾ ਇਹਨਾਂ ਦੀ ਭੁਗਤੀ ਸਵਾਰਦੇ ਆ। ਏਦਾਂ ਕਰਦੀ ਆ, ਇੱਕ ਸੂਟ ਲੈ ਜਾਂਦੀ ਆ ਪਾ ਕੇ, ਜੇ ਕਿਤੇ ਰਾਤ ਰਹਿਣ ਦਾ ਪ੍ਰੋਗਰਾਮ ਬਣ ਗਿਆ ਤੇ ਫਿਰ ਸੂਟ ਰਾਤ ਨੂੰ ਬਦਲ ਲਾਂਗੇ, ਜੇ ਨਾ ਬਣਿਆ ਤੇ ਚੁੱਪ ਕਰਕੇ ਆ ਜਾਂਗੇ। ਤੇ ਪਰ ਇਹਨਾਂ ਨੂੰ ਮੱਤ ਮੈਂ ਦੇਣੀ ਦੇਣੀ ਐ ਕਿ ਜਿਹੜੇ ਸਮਝਦੇ ਆ ਨਾ ਵੀ ਜੀਵਨ ਇਹ ਘਰ ਵਿੱਚ ਕੋਈ ਕਦਰ ਹੀ ਨਹੀਂ ਹੈਗੀ ਇਹਦੀ, ਹੈਂ ਮੈਨੂੰ ਕੁਛ ਸਮਝਦੇ ਨਹੀਂਗੇ। ਜਾਂ ਉਹਨੂੰ ਆਪਣੀ ਕੁੜੀ ਨੂੰ ਫੋਨ ਲਾ ਕੇ ਬਹਿ ਜਾਂਦੀ ਤੀਜੇ ਕੁ ਦਿਨ, ਧੀਏ ਤੂੰ ਕਿੱਦਾਂ ਵਾ, ਧੀਏ ਤੇਰਾ ਕਿੱਦਾਂ ਹਾਲ ਵਾ, ਹੈਂ ਧੀ ਦਾ ਬੜਾ ਫਿਕਰ ਆ। ਤੇ ਨਹੁੰ ਜਿਹੜੀ ਆ ਉਹ ਤੇ ਕਹਿੰਦੀ ਵੀ ਚੌਵੀ ਘੰਟੇ ਨੂੰ ਡਾਂਗ ਹੀ ਫਿਰਦੀ ਰਵੇ ਘਰੋਂ ਬਸ। ਏਡੀ ਕਿਤੇ ਕਲਹਿਣੀ ਬੁੱਢੀ ਆ ਇਹ, ਪਤਾ ਨਹੀਂ ਕਿੱਥੋਂ ਲਿਖੀ ਸੀ ਮੇਰੇ ਕਰਮਾਂ ਦੇ ਵਿੱਚ, ਨਾ ਜੀਂਦੀ ਆ ਨਾ ਜੀਣ ਦਿੰਦੀ ਆ ਕਿਸੇ ਨੂੰ। ਨਾਲੇ ਨਾ ਏਦਾਂ ਕਰਦੀ ਆ, ਜਾਣਾ ਤੇ ਹੈ ਹੀ ਆ ਘਰੋਂ, ਥੋੜੇ ਜਿਹੇ ਪੈਸੇ ਲੈ ਜਾਂਦੀ ਆ, ਮੁੜ ਕੇ ਨਾ ਆਉਣ ਲੱਗੀ ਸੂਟ ਲੈ ਕੇ ਆਉਂਗੀ, ਦੋ ਤੇ ਲਿਆਉਂਗੀ ਨਾ। ਮੈਂ ਤਾਂ ਮਰ ਚਲੀ ਆ ਘਰ ਦੇ ਨਾਲ, ਨਾ ਕਿਤੇ ਤਾਂ ਚੱਜ ਦਾ ਕੱਪੜਾ ਜੁੜਿਆ ਜਦੋਂ ਦੀ ਮਾਈ ਮੰਜੀ ਤੇ ਪੈ ਗਈ ਆ। ਅੱਗੇ ਜਾਈਦਾ ਸੀ ਕਿਤੇ ਕੱਪੜਾ ਕੁਪੜਾ ਲੈ ਆਈਦਾ ਸੀ ਆਪਣਾ। ਚੱਲ ਮਨਾ, ਅੱਜ ਤੇ ਮੈਂ ਘਰੋਂ ਨਿਕਲਣਾ ਹੀ ਆ।
ਹਨਾ, ਪੈਸੇ ਲੈ ਕੇ ਜਾਣੀ, ਏਦਾਂ ਨਹੀਂ ਗੱਲ ਬਣਨੀ। ਕਿੱਥੇ ਇਹਨਾਂ ਦਾ ਪਿਓ ਸਾਹਮਣੇ ਤੇ ਨਹੀਂਗਾ, ਮੈਂ ਕਿਹੜਾ ਦੱਸ ਕੇ ਜਾਣਾ ਵਾ। ਇੰਨੇ ਚਿਰ ਦੇ ਮੈਂ ਥੋੜੇ ਥੋੜੇ ਕਰਕੇ ਪੈਸੇ ਰੱਖੇ ਸੀਗੇ। ਹੁਣ ਮੈਂ ਸੂਟ ਲੈ ਆਉਣੇ ਦੋ ਇਹਦੇ ਤੇ ਆਣ ਕੇ ਕਹਿਣਾ ਵਾ ਮੇਰੇ ਭਰਾ ਨੇ ਬਣਾ ਕੇ ਦਿੱਤਾ ਵਾ। ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਚੱਲਦੇ ਜੇ ਨਾ, ਇਦਾਂ ਹੀ ਹੁਣ ਮੈਂ ਚੱਲੂੰਗੀ। ਜਦੋਂ ਨਾ ਸਿੱਧੀ ਉਂਗਲ ਨਾਲ ਘਿਓ ਨਾ ਨਿਕਲੇ, ਉਂਗਲ ਨੂੰ ਟੇਢੀ ਕਰ ਲੈਣਾ ਚਾਹੀਦਾ ਵਾ। ਚੱਲ ਜੀਵਨ, ਨਾਲੇ ਤੇ ਕਰ ਸ਼ਾਪਿੰਗ ਤੇ ਨਾਲੇ ਪੀ ਜਾ ਕੇ ਪੇਕੇ ਚਾਹ ਪਾਣੀ। ਚੱਲ ਹੁਣ ਆਪੇ ਵੇਖਣਗੇ ਤਾਂ। ਚੰਗਾ ਚੱਲੀ ਆ ਮੈਂ, ਤੇ ਮਗਰ ਫੋਨ ਨਾ ਕਰਿਓ ਹੁਣ।
ਜੇ ਚੱਲੀ ਆ ਨਾ, ਹੁਣ ਦੋ ਦਿਨ ਰਹਿ ਗਏ ਐਵੇਂ, ਠੀਕ ਆ? ਜਿਹੜਾ ਕਹਤਾ ਘਰ ਪੜਿਆ ਵਾ ਨਾ, ਇਹ ਆਪਣੀ ਭਰਜਾਈ ਨੂੰ ਸੇਮ ਪੜਾ ਕੇ ਆਵੀਂ ਵੀ ਮੈਂ ਵੱਡਿਆਂ ਦੀ ਸੇਵਾ ਇਸ ਤਰ੍ਹਾਂ ਕਰਨੀ ਹੈ, ਠੀਕ ਆ?
ਤੁਹਾਨੂੰ ਨਾ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂਗੀ, ਉਹ ਮੇਰੀ ਮਰਜ਼ੀ ਆ ਵੀ ਮੈਂ ਕੀ ਉੱਥੇ ਕਰਨਾ ਤੇ ਕੀ ਨਹੀਂ ਕਰਨਾ, ਠੀਕ ਆ ਨਾ? ਕੀ ਗੱਲ ਆ, ਮੈਂ ਜਾ ਨਹੀਂ ਸਕਦੀ? ਮੈਨੂੰ ਕਹਿ ਦੋ ਇਹ ਅੰਦਰ ਤੁਹਾਡੇ ਪਈ ਰਿਹਾ ਕਰਾਂ ਸਾਰਾ ਸਾਰਾ ਦਿਨ।
ਆ ਨਹੀਂ ਸਕਦੀ ਇੱਥੇ ਕੈਦ ਹੋਈ ਇੱਥੇ ਤੇ ਕੈਦ ਘਰ ਚ ਪੱਤ ਪਾ ਕੇ ਜਾਈਦਾ ਹੁੰਦਾ ਵਾ ਹੈਂ?
ਨਾਲੇ ਮੈਂ ਤਾਂ ਤੁਹਾਡੀ ਮਾਂ ਨੂੰ ਸਾਂਭਦੀ ਨਹੀਂ, ਉਹਨੂੰ ਰੋਟੀ ਪਾਣੀ ਮੈਂ ਤਾਂ ਦਿੰਦੀ ਨਹੀਂ। ਹੁਣ ਦੋ ਰੋਟੀਆਂ ਸਾਂਭੋ, ਨਾਲ ਤੁਹਾਨੂੰ ਪਤਾ ਲੱਗੇ। ਉਹਦੇ ਕੱਪੜੇ ਜਿਹੜੇ ਅੱਜ ਲਾਓਗੇ ਨਾ, ਉਹਨੂੰ ਬਦਲ ਵੀ ਦਿਓ।
ਮੇਰੀ ਗੱਲ ਸੁਣ ਲੈ, ਜਿਹੋ ਜਿਹਾ ਘਰ ਮੇਰਾ ਨਾ ਉਹੋ ਜਿਹਾ ਤੇਰਾ ਵਾ, ਠੀਕ ਆ? ਜਿੰਨੀ ਕੁ ਜ਼ਿੰਮੇਵਾਰੀ ਮੇਰੀ ਉਨੀ ਕੁ ਤੇਰੀ ਬਣਦੀ ਆ, ਠੀਕ ਆ? ਸਾਂਭਣਾ ਅਸੀਂ ਦੋਵਾਂ ਰਲ ਕੇ ਆ ਕਿ ਕਹਿੰਦੇ ਹੋਰ ਬਾਹਰੋਂ ਆਉਣਾ?
ਤੇ ਜਿਹੜੇ ਉਹ ਮੇਰਾ ਕਿਹੜਾ ਕਹਿੰਦਾ ਵਾ ਕੋਈ ਵੀ ਨਹੀਂ ਸਾਂਭਦੀ ਆ। ਹੁਣ ਕੱਪੜੇ ਲਾਏ, ਢੇਰ ਲੱਗਾ ਅੰਦਰ, ਆਉਂਦੇ ਨੂੰ ਧੋ ਦਿਓ ਸਾਰੇ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਚੱਲ। ਤੂੰ ਵੱਡੀ ਆਈ ਹੈ ਲੀੜੇ ਧੋਣ ਵਾਲੀ।
ਚੱਲ ਤੂੰ, ਕਿੱਡਾ ਚਾਅ ਵਾ ਮੇਰੇ ਜਾਣ ਦਾ, ਲੱਥ ਜਾਣਾ ਚਾਅ।
ਉਹ ਮੇਰੀ ਗੱਲ ਸੁਣ ਲੈ, ਜਦੋਂ ਤੂੰ ਨਹੀਂ ਨਾ ਆਈ ਉਦੋਂ ਵੀ ਲੀੜੇ ਧੁੱਪਦੇ ਸੀ, ਠੀਕ ਆ?
ਹੂੰ।
ਮੇਰੀ ਮਾਂ ਨੇ ਵੀ ਆਪਣੀ ਸੱਸ ਨੂੰ ਬੜਾ ਸਾਂਭਿਆ ਸੀ, ਠੀਕ ਆ? ਐਵੇਂ ਬਹੁਤੀਆਂ ਲੰਮੀਆਂ ਝੜਮੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਸਿਆਣੇ ਹੁੰਦੀਆਂ, ਸਿਆਣੀਆਂ ਗੱਲਾਂ ਕਰੀਦੀਆਂ ਹੁੰਦੀਆਂ।
ਬਹੁਤ ਬਹੁਤੀਆਂ ਗੱਲਾਂ ਨਾ ਕਰੋ ਮੇਰੇ ਨਾਲ, ਚੰਗਾ?
ਬਹੁਤੀਆਂ ਗੱਲਾਂ ਨਾ ਕਰੋ ਇੱਥੇ।
ਅੱਜ ਮੇਰਾ ਨਾ ਸਿਰ ਬਹੁਤ ਫਟਣ ਡਿਆ ਵਾ।
ਜਾ ਪਾਟਣ ਡਿਆ ਮਾਰ ਕੇ ਗੱਡੀ ਨਾ ਜਾ, ਸਿਰ ਪਾਟਣ ਡਿਆ ਤੇਰਾ, ਕਰਦੀ ਕੀ ਫਿਰਦੀ ਐ।
ਕੋਈ ਗੱਲ ਨਹੀਂ, ਲੱਗ ਜੂਗਾ ਪਤਾ, ਠੀਕ ਆ ਨਾ?
ਆ ਜਾ ਜਾ।
ਅਜੇ ਤੇ ਇੱਕ ਟਾਈਮ ਦਾ ਲੰਗਰ ਮੈਂ ਪਕਾਤਾ ਵਾ, ਜਦੋਂ ਦੁਪਹਿਰ ਚੜੀ ਨਾ ਤੇ ਫੇਰ ਲੰਗਰ ਨੂੰ ਕੀਤਾ ਜੀ, ਤੇ ਫੇਰ ਆਉਣਾ ਚੇਤਾ ਜੀਵਨ ਦਾ। ਚੰਗਾ ਆ, ਮਾਈ ਨੂੰ ਤਾਂ ਮਿਲ ਕੇ ਨਹੀਂ ਜਾਣਾ, ਪਈ ਰਵੇ ਜਿੱਥੇ ਪਈ ਆ। ਕਿੱਥੇ ਜਾ ਕੇ ਕੋਠੀ ਪਾਈ ਆ ਵੀਰ ਨੇ, ਇਹਨਾਂ ਨਹੀਂ ਵੀ ਕਿਤੇ ਸੜਕ ਦੇ ਉੱਤੇ ਹੀ ਪਾ ਲਾਂ, ਉਹ ਤੁਰਨਾ ਪੈਂਦਾ ਅੰਤਰਾ ਇੰਨੀ ਦੂਰ ਤੱਕ। ਮੈਂ ਤਾਂ ਅੱਗੇ ਅੰਤਰਾ ਘਰ ਦਾ ਸਾਰਾ ਪੰਗਾ ਕਰਕੇ ਆਈ ਆ, ਮਾਈ ਨੂੰ ਅੰਤਰਾ ਸਾਰੇ ਥਾਂ ਕੱਪੜੇ ਲੀੜਾ ਦੇ ਕੇ, ਰੋਟੀ ਪਾਣੀ ਪਕਾ ਕੇ ਫੇਰ ਆਈ ਆ। ਮੇਰਾ ਆਉਣਾ ਕਿਹੜਾ ਸੌਖਾ ਵਾ। ਅੱਜ ਅੰਤਰਾ ਜੀ ਨਹੀਂ ਲੱਗਣ ਡਿਆ।
ਮੈਂ ਨਾ ਤਿੰਨ ਕੁ ਵਜੇ ਚੱਲ ਜਾਣਾ ਹਰਚੋਵਾਲ ਨੂੰ।
ਕੀ ਕਰਨ?
ਯਾਰ ਕੰਮ ਆ ਮੈਨੂੰ।
ਠੀਕ ਆ।
ਤੇ ਭਈਆਂ ਦੀ ਚਾਹ ਭੇਜ ਦੀ ਚਾਰ ਕੁ ਵਜੇ, ਠੀਕ ਆ?
ਸ਼ਰਨ ਉਹ ਮੈਨੂੰ ਲੱਗਣ ਡਿਆ ਭੈਣ ਜੀ ਨਹੀਂ ਆਉਣ ਡੇ।
ਭੈਣ ਇਹ ਅੱਜ ਬਿਨਾਂ ਫੋਨ ਕੀਤੇ ਹੀ।
ਕੋਈ ਗੱਲ ਤਾਂ ਨਹੀਂ ਹੋਈ ਜਿਹੜੇ ਸਵੇਰੇ ਸਵੇਰੇ ਹੀ ਆ ਗਏ?
ਉਹ ਚੱਲ ਆਉਣਗੇ ਤੇ ਪਤਾ ਲੱਗੂਗਾ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ।
ਸਤਿ ਸ੍ਰੀ ਅਕਾਲ। ਹੋਰ ਸੁਣਾ ਦਲਜੀਤ, ਠੀਕ ਵਾ?
ਬਸ ਵਧੀਆ ਵਧੀਆ, ਆ ਜਾਓ।
ਤੁਸੀਂ ਤੇ ਵਾਹਵਾ ਛਾਵੇਂ ਮੰਜੀ ਡਾਹੀ ਆ।
ਹਾਂਜੀ ਹਾਂਜੀ।
ਹੋਰ ਭੈਣ ਫਿਰ ਅੱਜ ਚਾਣ ਚਾਕੀ?
ਤੁਸੀਂ ਫੋਨ ਵੀ ਨੀ ਕੀਤਾ।
ਵੇ ਅੱਜ ਮੇਰਾ ਬੜਾ ਜੀ ਕਰਨ ਡਿਆ ਸੀ ਮਿਲਣ ਨੂੰ, ਪੁੱਛੋ ਹੀ ਕੁਛ ਨਾ।
ਹੂੰ।
ਚੱਲ ਸ਼ੁਕਰ ਹੈ ਕਿਤੇ ਤੁਹਾਨੂੰ ਰਾਹ ਆ ਗਿਆ।
ਅੱਜ ਆਏ ਹਾਏ ਅੱਜ ਉਹ ਨਹੀਂ ਭੁੱਲੀ ਨਹੀਂ, ਅੱਜ ਮੈਂ ਤੁਹਾਡੇ ਭਾਈਏ ਨੂੰ ਟਾਈਮ ਨਾਲ ਕਹਿ ਤਾ ਸਵੇਰੇ ਉੱਠ ਕੇ, ਮੈਂ ਅੱਜ ਮੈਂ ਆਪਣੇ ਪੇਕੇ ਜਾਣਾ ਹੀ ਜਾਣਾ।
ਮੈਂ ਤੇ ਕਿਹਾ ਭੁੱਲ ਹੀ ਗਏ ਆ। ਚੱਲ ਤੁਸੀਂ ਬੈਠੋ, ਮੈਂ ਪਾਣੀ ਲੈ ਆਵਾਂ।
ਤੇ ਤੁਸੀਂ ਨਾਲ ਲੈ ਆਉਂਦੇ ਭਾਈਏ ਨੂੰ।
ਰਹਿਣ ਦੇ ਆਪਣੀ ਮਾਂ ਦੇ ਕੋਲ ਹੀ।
ਹਾਂ।
ਆਹ ਤੁਹਾਨੂੰ ਨਹੀਂ ਪਤਾ ਮੰਜੇ ਤੇ ਪਈ ਹੈ ਮਾਂ ਉਹਦੀ।
ਅੱਛਾ।
ਆਹੋ, ਤੇ ਹੁਣ ਉਤਰਾ ਰੋਟੀ ਪਾਣੀ ਸਾਰਾ ਮੰਜੇ ਤੇ ਹੀ ਆ, ਤੇ ਮੈਂ ਤੇ ਕਮਲੀ ਹੋ ਗਈ ਆ।
ਹੂੰ।
ਹੈਂ, ਤੁਹਾਨੂੰ ਮੈਂ ਕਿਹਾ ਸੀਗਾ ਵੀ ਆਣ ਕੇ ਪਤਾ ਲੈ ਜਾਓ, ਤੁਸੀਂ ਵੀ ਚੇਤਾ ਭੁਲਾ ਛੱਡਦੇ ਜੇ।
ਉਹ ਪਤਾ ਭੈਣ ਏਦਾਂ ਬਾਹਰ ਨਿਕਲਿਆ ਨਹੀਂ ਜਾਂਦਾ। ਭਾਣਜਾ ਨਹੀਂ ਆਇਆ ਨਾਲ?
ਵੇ ਭਾਣਜਾ ਸਕੂਲ ਗਿਆ ਵਾ।
ਹੂੰ।
ਆਹੋ, ਤੇ ਮੈਂ ਤੇ ਕਿਹਾ ਵੀ ਅੱਜ ਤੇ ਮੈਂ ਜਾਣਾ ਹੀ ਜਾਣਾ ਹਰ ਹਾਲਾਤ ਵਿੱਚ, ਭਾਵੇਂ ਕਿਸੇ ਨੂੰ ਰੋਟੀ ਮਿਲਦੀ ਆ ਤੇ ਮਿਲ ਜੇ, ਨਹੀਂ ਮਿਲਦੀ ਤੇ ਨਾ ਮਿਲ ਜੇ।
ਹੂੰ।
ਮੈਂ ਠੇਕਾ ਥੋੜੀ ਲਿਆ ਵਾ ਹੁਣ।
ਅੱਛਾ।
ਹਾਂ,
ਆਹੋ ਚੱਲ ਇਹ ਆ ਕਿ ਬੰਦੇ ਦਾ ਮਨ ਹੋਰ ਹੋ ਜਾਂਦਾ ਵਾ। ਕਿੰਨੀਆਂ ਜਮਾਤਾਂ ਕਰ ਗਿਆ ਵਾ?
ਉਹ ਵੀਰ ਆ ਗਿਆਰਵੀਂ ਚ ਹੀ ਹੋਇਆ ਕੀ।
ਅੱਛਾ।
ਆਹੋ।
ਪੜ੍ਹੀ ਜਾਂਦਾ ਕਿ ਨਕਲਾਂ ਸਿਰ ਤੇ ਹੀ ਆ?
ਨਹੀਂ, ਪੜ੍ਹੀ ਜਾਂਦਾ ਵਾ ਉਹਦਾ।
ਐਵੇਂ ਨਾ ਕਰੀਂ ਕਿਤੇ।
ਨਹੀਂ ਨਹੀਂ, ਉਹਦਾ ਆਹੋ ਲੱਗੂਗਾ, ਲੱਗੂ ਕਿਉਂ ਨਾ।
ਲੱਗ ਜੂ ਨੌਕਰੀ ਤੇ। ਹੂੰ।
ਹਾਂ, ਲੱਗੂਗਾ ਨੌਕਰੀ ਤੇ।
ਚੱਲ
ਤੇ ਹੋਰ ਸੁਣਾ ਫਿਰ ਗੱਲਬਾਤ।
ਹੋਰ ਠੀਕ ਆ ਭੈਣ। ਅੱਜ ਚੰਗਾ ਹੋਇਆ ਟਾਈਮ ਨਾਲ ਆਇਆ, ਮੈਂ ਨਿਕਲ ਚੱਲਿਆ ਹਰਚੋਵਾਲ ਨੂੰ।
ਤੇ ਸਹੁਰੇ ਕਦੋਂ ਦਾ ਗਿਆ? ਅੱਛਾ, ਤੇ ਸਹੁਰੇ ਕਦੋਂ ਦਾ ਗਿਆ ਵਾ?
ਸਹੁਰੇ ਭੈਣ ਕਿੱਥੇ ਜਾਇਆ ਜਾਂਦਾ ਈ ਉਹ, ਇਹਨੂੰ ਮੈਂ ਘਲਾ ਦਿੰਦਾ ਹੁੰਦਾ ਵਾ।
ਲਓ ਭੈਣ ਜੀ ਪਾਣੀ।
ਮੈਂ ਕਿਹਾ ਕੀ ਪਤਾ ਵਾ ਸਹੁਰਿਆਂ ਦਾ ਚੇਤਾ ਆ ਜਾਂਦਾ, ਭੈਣ ਦਾ ਆਉਂਦਾ ਹੀ ਨਹੀਂ।
ਉਹ ਨਹੀਂ ਨਹੀਂ, ਐਵੇਂ ਨਾ ਸੋਚੀ ਵੀ ਇਹ ਸਹੁਰੇ ਚੱਲ ਜਾਂਦਾ ਤੇ ਭੈਣ ਕੋ ਨਹੀਂ ਆਉਂਦਾ, ਪੁੱਛ ਲੈ ਭਾਵੇਂ ਮੂੰਹ ਤੇ ਹੀ ਉਹ।
ਨਹੀਂ ਨਹੀਂ, ਏਦਾਂ ਦੀ ਨੀ ਕੋਈ ਗੱਲ, ਚੇਤਾ ਕਿਉਂ ਨਹੀਂ ਆਉਣਾ ਤੁਹਾਡਾ।
ਤੇ ਕਦੋਂ ਦੀ ਗਈ ਪੇਕੇ ਫਿਰ ਤੂੰ?
ਹੋ ਹੀ ਗਿਆ ਟਾਈਮ।
ਅੱਛਾ, ਓਦਾਂ ਨਾ।
ਜਦੋਂ ਕਹਿੰਦੀ ਆ ਫਿਰ ਮੈਂ ਥੋੜਾ ਗਾਂਹ ਕਰ ਆਉਣਾ ਵਾ ਤੇ ਇਹਦਾ ਡੈਡੀ ਗਾੜੀਓਂ ਲੈ ਜਾਂਦਾ।
ਅੱਛਾ ਅੱਛਾ, ਚੱਲ ਚੰਗਾ ਵਾ। ਆ ਮੈਂ ਤੇ ਮਾਰੀ ਗਈ ਤੁਰ ਤੁਰ ਕੇ ਤੇਰੀ ਕਿੱਥੇ ਲਿਆ ਕੇ ਕੋਠੀ
ਤੇ ਫੋਨ ਕਰ ਦਿੰਦੇ।
ਤੇ ਫੋਨ ਹੈ ਨਹੀਂ ਕੋਲ?
ਪਾਈ ਆ। ਫੋਨ ਹੈਗਾ ਸੀ, ਮੈਂ ਚੱਲ ਕੀ ਤੰਗੀ ਦੇਣੀ, ਚਲੀ ਜਾਨੀ ਆ।
ਜਾਂ ਕੋਠੀ ਅੱਡੇ ਲਾਗੇ ਲੈ ਜਾਈਏ।
ਆਹੋ, ਅੱਡੇ ਲਾਗੇ ਪਾਉਂਦਾ ਤੇ ਚੰਗੀ ਸੀ ਨਾ, ਬੱਸ ਚ ਉਤਰਦਿਆਂ ਸਾਰ ਹੀ ਘਰ ਵੜ ਜਾ ਕਰਨਾ ਸੀ।
ਘਰ ਵੜ ਜਾਂਦੇ।
ਤੇ ਦੱਸ ਫੋਨ ਕਾਹਤੋਂ ਰੱਖੀ ਦੇ ਭੈਣ ਜੀ।
ਹਾਂ, ਨਹੀਂ ਚੇਤਾ ਹੀ ਨਹੀਂ ਰਿਹਾ ਮੈਨੂੰ ਕਾਹਲੀ ਕਾਹਲੀ, ਤੇ ਫਿਰ ਮੈਂ ਕਿਹਾ ਚੱਲ ਤੁਰੀ ਤੁਰੀ ਨਾਲੇ ਸੈਰ ਹੋ ਜੂਗੀ ਤੇ ਨਾਲੇ ਤੁਰ ਕੇ ਚੱਲ ਜਾਨੀ ਆ।
ਗੱਲ ਤੇ ਵਿਚਲੀ ਆ ਵਾਪੀ ਸੈਰ
ਦਲਜੀਤ,
ਆਹ ਸਹੀ
ਕਰਨੀ।
ਕੋਈ ਕੋਲਡ ਡਰਿੰਕ ਲੈ ਆਉਣਾ ਸੀ।
ਗੱਲ।
ਲਿਆਉਣੀ ਲਿਆਉਣੀ, ਮੈਂ ਕਿਹਾ ਪਹਿਲਾਂ ਪਾਣੀ ਪਿਆਲਦਾ।
ਉਹ ਨਹੀਂ ਨਹੀਂ, ਪਾਣੀ ਚੰਗਾ ਵਾ। ਹੋਰ ਸੁਣਾਓ?
ਠੀਕ ਆ ਭੈਣ, ਬਸ ਵਧੀਆ ਚੱਲੀ ਜਾਂਦਾ।
ਬਸ ਤੁਹਾਨੂੰ ਮਿਲਣ ਨੂੰ ਬੜਾ ਜੀ ਕਰਨ ਡਿਆ ਸੀ ਤੇ ਮੈਂ ਕਿਹਾ ਚੱਲ।
ਚੱਲ ਰਹੋਗੇ ਨਾ ਅੱਜ?
ਨਾ ਨਾ, ਰਹਿਣਾ ਕਿੱਥੇ ਆ, ਸੱਸ ਮੇਰੀ ਮੰਜੇ ਤੇ ਪਈ ਆ, ਜਾ ਕੇ ਰੋਟੀ ਪਾਣੀ ਨੀ ਦੇਣਾ ਉਹਨੂੰ ਕੋਈ।
ਕਿਉਂ?
ਮੈਂ ਅਗਲੀ ਨੇ ਬੱਤੀ ਬੱਤੀ ਗੱਲਾਂ ਕਰਨੀਆਂ ਵਾ।
ਤੇ ਤੁਸੀਂ ਘਰ ਛੱਡ ਆਉਣਾ ਸੀ ਕਿਸੇ ਨੂੰ, ਮਸਾਂ ਤੇ ਕਿਤੇ ਨਿਕਲੇ ਜੇ।
ਕਿਹਨੂੰ ਛੱਡ ਕੇ ਆਵਾਂ? ਕੋਈ ਰਹਿੰਦਾ ਅੱਜ ਕੱਲ? ਅੱਜ ਕੱਲ ਸਮਾਂ ਇਦਾਂ ਦਾ ਵਾ, ਕੋਈ ਨੀ ਗਾ ਰਹਿੰਦਾ।
ਹਾਂ, ਇਹ ਤੇ ਗੱਲ ਹੈਗੀ ਆ।
ਕੋਈ ਪੰਜ ਮਿੰਟ ਕੱਢ ਕੇ ਨਹੀਂ ਖੁਸ਼।
ਹਾਂ,
ਭੈਣ ਦੀ ਗੱਲ ਤੇ ਸੱਚੀ ਹੈ।
ਕੋਈ ਨਹੀਂ ਰਹਿੰਦਾ ਹੁਣ ਕਿਸੇ ਕੋਲ, ਸਾਰੇ ਆਂਦੇ ਆਪਣੇ ਘਰਾਂ ਦੇ।
ਨਹੀਂ ਤੇ ਭਾਜੀ ਦੀ ਮਾਤਾ ਦਾ ਹਾਲ ਫਿਰ ਜ਼ਿਆਦਾ ਖਰਾਬ ਹੋ ਗਿਆ ਵਾ।
ਵੀ ਤੁਰਿਆ ਫਿਰਿਆ ਨਹੀਂ ਜਾਂਦਾ ਹੁਣ, ਮੰਜੀ ਤੇ ਰੋਟੀ ਪਾਣੀ ਦੇਈ ਦਈ ਤੇ ਫੜ ਕੇ ਨਿਆਣੇ ਗਾਂਹ ਪਿਛਾਂਹ ਕਰ ਦਿੰਦੇ ਆ।
ਹੂੰ। ਅੱਛਾ, ਫਿਰ ਤਾਂ ਤੈਨੂੰ ਬੜੀ ਦਿੱਕਤ ਪੈ ਗਈ।
ਬਿਪਤਾ ਹੀ ਆ ਕਿ ਹੋਰ ਕੀ ਆ। ਤੇ ਫਿਰ ਮੈਂ ਕਿਹੜੀ ਚੰਗੀ ਬਣ ਜਾਣਾ।
ਹੂੰ। ਹਾਂ, ਫੇਰ ਵੀ ਨਹੀਂ ਚੰਗੀ ਜਾਂਦੇ।
ਹਾਂ, ਬਥੇਰਾ ਕਰਨੀ ਆ ਆਪਣੀ ਸੱਸ ਦਾ ਮੁੱਦਾ, ਦਿਨ ਰਾਤ।
ਚੱਲ ਭੈਣ ਕਰਿਆ ਕਰ, ਇਹੋ ਹੀ ਕੰਮ ਆਉਣਾ ਵਾ।
ਨਹੀਂ, ਬਥੇਰਾ ਕਰਨੀ ਆ। ਤੈਨੂੰ ਲੱਗਦਾ ਤੇਰੀ ਭੈਣ ਏਦਾਂ ਦੀ ਹੋਊਗੀ, ਕਿਤੇ ਗੱਲਬਾਤ ਕਰਦੀ ਹੋਊਗੀ
ਭੈਣ
ਇਹ ਲੱਗਦਾ ਤੇ
ਕੋਈ?
ਜੀ, ਇਹੀ ਚੀਜ਼ਾਂ ਦੀ ਸੋਭਾ ਹੁੰਦੀ ਆ।
ਨਹੀਂ, ਗੱਲਬਾਤ ਕਰਦੀ ਹੁੰਦੀ, ਭਾਈ ਨੇ ਲਾਮਾ ਨਹੀਂ ਦੇਣਾ ਜਿੱਦਾਂ ਦਾ ਹੈਗਾ।
ਹੂੰ। ਆਹੋ, ਨਹੀਂ ਮੈਂ ਤਾਂ ਮਾਰੀ ਚੱਲੀ ਆ, ਤਾਂ ਹੀ ਤੇ ਆਇਆ ਨਹੀਂ ਗਿਆ।
ਹੂੰ।
ਕਦੀ ਉਹਨੂੰ ਅੰਦਰ, ਕਦੀ ਉਹਨੂੰ ਬਾਹਰ, ਕਿਤੇ ਤੇਰੀਆਂ ਚਾਦਰਾਂ ਰੋਜ਼ ਧੋਨੀ ਉਹਦੇ ਥੱਲਿਓਂ ਮੈਂ, ਇੰਨੀ ਸਫਾਈ ਰੱਖਣੀ ਆ। ਹੈਂ, ਮੈਂ ਤੇ ਆਪਣੀ ਸੱਸ ਦੀ ਨਾ ਦਲਜੀਤ ਬੜੀ ਸੇਵਾ ਕਰਨੀ ਆ।
ਨਹੀਂ, ਚੰਗਾ ਆ, ਚੰਗਾ। ਚੰਗੀ ਗੱਲ ਆ ਭੈਣ ਜੀ, ਵਧੀਆ ਗੱਲ ਆ।
ਚੱਲ ਭੈਣ ਵਧੀਆ ਵਾ।
ਸਾਰੇ ਪਿੰਡ 'ਚ ਮੇਰੀ ਸੋਭਾ ਵਾ।
ਸੋਭਾ ਵੀ ਤੇ ਤੁਹਾਡੀ ਆ।
ਭੈਣ ਜੇ ਤੂੰ ਸੇਵਾ ਕਰਦੀ ਆ ਨਾ ਤੇ ਚੰਗੀ ਗੱਲ ਵਾ, ਠੀਕ ਆ, ਤੇ ਸਾਡੀ ਵੀ ਇੱਜ਼ਤ ਰੱਖੀ ਆ।
ਹੋਰ ਭਰਾ, ਤੁਹਾਡੀ ਇੱਜ਼ਤ ਕਰਕੇ ਤੇ ਸੇਵਾ ਕਰਨੀ ਪੈਂਦੀ ਹੈ ਮੈਨੂੰ।
ਚੱਲ ਕੋਈ ਨਹੀਂ ਭੈਣ ਜੀ, ਆਪਾਂ ਵੀ ਆਉਂਦੇ ਕਿਸੇ ਦਿਨ ਪਤਾ ਲੈਣ ਮਾਸੀ ਦਾ।
ਮੇਰੇ ਪੇਕਿਆਂ ਨੂੰ ਨਾ ਕੋਈ ਮਾੜਾ ਕਵੇ। ਆ ਜਿਓ, ਆ ਜਿਓ, ਕਿ ਮੈਂ ਸਗੋਂ ਕਹਿੰਨੀ ਆਇਓ, ਸਗੋਂ ਅਗਲੀ ਵੀ ਆਂਦੀ ਸੀ।
ਆ ਭੈਣ ਬਸ ਰਹਿ ਗਿਆ ਹਫ਼ਤੇ ਦਾ ਕੰਮ, ਮਾਰਦੇ ਆ ਫਿਰ ਗੇੜਾ, ਪਤਾ ਨਹੀਂ ਦਾ ਬੰਦੇ ਦਾ।
ਅੱਛਾ, ਚੱਲ ਕੋਈ ਨੀ, ਆਇਓ ਆਇਓ ਤੁਸੀਂ।
ਚੱਲ ਮੈਂ ਚਾਹ ਲੈ ਆਵਾਂ।
ਆਹੋ, ਬਣਾ ਲਾ ਚਾਹ, ਮੇਰੇ ਸਿਰ ਪੀੜ ਜੀ ਹੋਈ ਜਾਂਦੀ ਹੈ।
ਚੱਲ ਅੰਦਰ ਹੀ ਆ ਜਾਓ, ਲੰਮੇ ਪੈ ਜਾਓ ਘੜੀ ਨਾਲੇ।
ਕੋਈ ਨੀ, ਕੋਈ ਨੀ, ਮੈਂ ਆਉਂਦੀ ਹਾਂ, ਚਲੋ ਤੁਸੀਂ।
ਹੋਰ ਭੈਣ ਫਿਰ ਸਭ ਠੀਕ ਚੱਲੀ ਜਾਂਦਾ?
ਸਭ ਕੁਝ ਵਧੀਆ ਵਾ, ਬਸ ਆਹੋ ਜਿਹੜਾ ਮਾਤਾ ਦਾ ਚੱਕਰ ਪਿਆ ਨਾ, ਉਹ ਸਾਂਭਾ ਸੰਭਾਲੀ ਵਿੱਚ ਨਾ।
ਉਹ ਚੱਲ ਕੋਈ ਨਹੀਂ, ਹੁਣ ਤੂੰ ਹੀ ਸਾਂਭਣਾ।
ਹਾਂ, ਆਹੋ, ਫਿਰ ਕਿਹੜਾ ਸਾਨ ਕਰਨਾ ਕਿਸੇ ਨੂੰ। ਹਾਂ, ਚੱਲ ਮੈਂ ਆ ਗਈ ਓ।
ਚਲੋ ਆ ਜਾਓ ਫਿਰ ਅੰਦਰ ਨੂੰ ਆ ਜਾਓ।
ਹਾਂ, ਆਉਣੀ। ਵੇਖਾਂ ਭਰਜਾਈ ਮੇਰੀ ਕਿੱਦਾਂ ਨਿਨਵੇਂ ਛਿਨਵੇਂ ਲੈਣ ਡਈ ਆ ਨਾ, ਮੈਂ ਪੈਰਾਂ ਤੇ ਪਾਣੀ ਪੈਣ ਦਿੰਨੀ ਆ? ਮੈਂ ਤੇ ਇਹੋ ਗੱਲ ਕਹਿਣੀ ਵੀ ਜਿੱਦਾਂ ਮੈਂ ਆਪਣੀ ਸੱਸ ਸਾਂਭਣੀ, ਕਿਸੇ ਨੇ ਸਾਂਭੀ ਨਹੀਂ ਹੋਣੀ, ਤੇ ਹੈ ਵੀ ਏਦਾਂ ਹੀ ਆ।
ਦਲਜੀਤ ਰੱਖਤੀ ਚਾਹ
ਚਾਹ ਚੱਲੀ ਬਣ ਚੱਲੀ ਆ।
ਤੇ ਸਦਿਆਣੇ ਪਕੌੜੇ ਬਣਵਾ ਚਾਰ।
ਪਕੌੜੇ?
ਆਹੋ ਤੇ ਪਕੌੜੇ ਘੋਲ ਵੇਛਣ
ਭੈਣ ਜੀ ਲਿਆਏ ਕੀ, ਇਹ ਦੱਸੋ ਪਹਿਲਾਂ ਮੈਨੂੰ।
ਤੇ ਕੋਈ ਲਿਆਵੇ ਤੇ ਫੇਰ ਹੀ ਪਕੌੜੇ ਖਾ ਲਈ, ਤੁਹਾਡੀ ਭੈਣ ਆਈ ਆ, ਕੱਢ ਪਕੌੜੇ, ਕੁਛ ਨਹੀਂ ਹੁੰਦਾ।
ਚੱਲ ਪਕੌੜੇ ਤੇ ਮੈਂ ਕੱਢ ਦੂੰਗੀ, ਉਹ ਤੇ ਕੋਈ ਗੱਲ ਨਹੀਂ ਆ।
ਹਾਂ,
ਪਰ ਭੈਣ ਜੀ ਗੱਲਾਂ ਤੇ ਜਿੱਦਾਂ ਕਰਦੇ ਆ, ਮੈਨੂੰ ਤਾਂ ਸਭ ਪਤਾ ਜਿੰਨੀ ਕਿ ਆਪਣੀ ਸੱਸ ਦੀ ਸੇਵਾ ਕਰਦੇ ਆ।
ਤੈਨੂੰ ਕਿੱਦਾਂ ਪਤਾ?
ਮੇਰੀ ਮਾਸੀ ਦੀ ਕੁੜੀ ਉੱਥੇ ਵਿਆਹੀ ਆ, ਸਭ ਕੁਝ ਦੱਸਦੀ ਆ ਮੈਨੂੰ।
ਤੁਹਾਡੀਆਂ ਗੱਲਾਂ ਇਹੋ ਮਸਲੇ 'ਚ ਹੁੰਦੀਆਂ ਰਹਿੰਦੀਆਂ।
ਤੇ ਦੱਸ ਓਦਾਂ ਗੱਲ ਕਰ ਲਈ ਉਹਨਾਂ ਨੇ ਵੀ।
ਉਹ ਪਿੰਡ 'ਚ ਤਾਂ ਇੱਕ ਦੂਜੇ ਦੇ ਆਈ ਜਾਈ ਫਿਰਨ ਦੀ ਆਦਤ ਹੁੰਦੀ ਲੋਕਾਂ ਨੂੰ।
ਉਹਨਾਂ ਨੇ ਹਰ ਗੱਲ ਮੈਨੂੰ ਦੱਸੀ ਆ, ਕਹਿੰਦੇ ਇਹ ਜਿੰਨਾ ਆਪਣੀ ਸੱਸ ਤੇ ਦੀਦੀ ਜ਼ੁਲਮ ਕਰਦੇ ਆ, ਉਹਨਾਂ ਤੇ ਕੋਈ ਕਰਦਾ ਹੀ ਨਹੀਂ ਆ।
ਹੂੰ। ਭੈਣ ਸਾਡੀ ਜ਼ੁਲਮ ਕਰਦੀ ਆ।
ਹਾਂ, ਤੁਸੀਂ, ਮੈਂ ਤੁਹਾਨੂੰ ਕਿਹਾ ਵੀ ਤੁਸੀਂ ਚੱਲਿਓ ਤੇ ਸਹੀ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵਾ। ਆਹ ਤਾਂ ਮੈਂ ਕਹਿਣ ਡਈ ਵੀ ਹੋ ਕੇ ਆਈਏ।
ਜੇ ਤੇ ਤੇਰੀ ਗੱਲ ਹੋਈ ਸੱਚੀ ਫਿਰ ਤੇ ਚੱਲ ਕੋਈ ਨਾ ਵਧੀਆ, ਪਰ ਜੇ ਗਲਤ ਨਿਕਲੀ ਤੇਰੀ ਸਹੇਲੀ ਜਿਹੜੀ ਤੈਨੂੰ ਗੱਲਾਂ ਦੱਸਦੀ ਉਹਦਾ ਇਲਾਜ ਮੈਂ ਕਰੂੰ ਫਿਰ।
ਦੱਸ, ਮੈਂ ਕਾਹਤੋਂ ਝੂਠ ਬੋਲਾਂ?
ਚੱਲ ਕੋਈ ਨਾ, ਤੂੰ ਵੇਸਣ ਘੋਲ, ਚਾਰ ਪਕੌੜੇ ਕੱਢ ਤੇ ਜਾਂ ਆਉਨੇ ਕਿਸੇ ਦਿਨ ਫਿਰ ਲੈ ਆਉਨੇ ਪਤਾ।
ਚੱਲ ਮੈਂ ਲਿਆਨੀ, ਚੱਲ ਚਲੋ ਤੁਸੀਂ। ਠੀਕ ਆ, ਠੀਕ।